ਔਰ ਪੂਰੇ Canada ਦੀ ਇਨਫਲੇਸ਼ਨ ਰੇਟ ਯਾਨੀ ਮਹਿੰਗਾਈ ਦਰ ਦੀ ਵੀ ਗੱਲਬਾਤ ਕਰ ਲੈਂਦੇ ਹਾਂ। ਇਹ ਘਟਣ ਦਾ ਨਾਂ ਤਾਂ ਲੈ ਨਹੀਂ ਰਹੀ, ਫਿਰ ਵੱਧਦੀ ਜਾ ਰਹੀ ਹੈ ਜੀ।
ਹੂੰ ਹੂੰ ਜੀ।
ਔਰ ਅ, ਬਹੁਤ ਛੇਤੀ Bank of Canada the rate decision ਵੀ ਆਉਣ ਵਾਲਾ ਜੀ, ਪਰ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੀ ਨੇ।
ਜੀ, ਉਹ ਦੇਖੋ ਜੀ, ਅਹ ਜਿਹੜੀ ਅਗਸਤ ਦੇ ਵਿੱਚ ਦੋ ਪੁਆਇੰਟ ਦੋ ਤੇ, ਸੌਰੀ, ਇਦੋਂ ਵੀ ਘੱਟ ਸੀਗੀ ਔਰ ਹੁਣ ਦੋ ਪੁਆਇੰਟ ਚਾਰ ਪਰਸੈਂਟ, ਅਗਸਤ ਵਿੱਚ ਇੱਕ ਪੁਆਇੰਟ ਨੌਂ ਪਰਸੈਂਟ ਸੀਗੀ, ਹੁਣ ਐਤਕੀ ਵੱਧ ਕੇ ਦੇਖੋ ਪੁਆਇੰਟ ਪੰਜ ਪਰਸੈਂਟ ਵੱਧ ਗਈ ਹੈ, ਦੋ ਪੁਆਇੰਟ ਚਾਰ ਪਰਸੈਂਟ ਤੇ ਚਲੀ ਗਈ।
ਹੂੰ। ਹੂੰ ਹੂੰ
ਐਕਸਪੈਕਟ ਇਹ ਕੀਤਾ ਜਾਂਦਾ ਸੀ, ਜਿਹੜੇ ਅ, ਮਾਹਰ ਸੀਗੇ, ਫਾਈਨੈਂਸ਼ੀਅਲ ਐਨਾਲਿਸਟ ਸੀਗੇ, ਉਹ ਦੱਸਦੇ ਸੀ ਵੀ ਦੋ ਪੁਆਇੰਟ ਦੋ ਪਰਸੈਂਟ ਤੇ ਆਊਗੀ, ਪਰ ਇਹ ਉਦੋਂ ਵੀ ਉੱਪਰ ਛਾਲ ਮਾਰ ਗਈ।
ਹੂੰ।
ਇਹਦਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵ ਜਿਹੜਾ ਪਿਆ ਹੈ ਤੇ ਖਾਸ ਤੌਰ ਤੇ ਉਹ ਗੈਸ ਪ੍ਰਾਈਸਸ ਕਰਕੇ ਪਿਆ।
ਜੀ।
ਜੇ ਗੈਸ ਨੂੰ ਬਾਹਰ ਕੱਢ ਦਈਏ ਤਾਂ ਫਿਰ ਇਹ ਜਿਹੜੀ ਅ, ਮਹਿੰਗਾਈ ਦਰ ਆ, ਉਹ ਦੋ ਪੁਆਇੰਟ ਛੇ ਪਰਸੈਂਟ ਹੋ ਸਕਦੀ ਸੀ ਜੇ ਗੈਸ ਦੀਆਂ ਕੀਮਤਾਂ ਨੂੰ ਪਾਸੇ ਕਰੇ, ਕਿਉਂਕਿ ਗੈਸ ਦੀਆਂ ਕੀਮਤਾਂ ਤੁਹਾਨੂੰ ਪਤਾ ਹੈ ਕਿ ਹੁਣ ਸੱਠ ਡਾਲਰ ਪਰ ਬੈਰਲ ਤੋਂ ਵੀ ਥੱਲੇ ਚਲੀਆਂ ਗਈਆਂ।
ਹੂੰ। ਹੂੰ। ਜੀ।
ਹੁਣ ਕੱਲ ਦੀ ਮੈਂ ਅਠਵੰਜਾ ਸਮਥਿੰਗ ਸੀਗੀ।
ਹੂੰ
ਸੋ ਉਹਦੇ ਕਰਕੇ ਇਹ ਹੋਇਆ ਹੈਗਾ ਵੀ ਹੁਣ ਐਤਕੀ ਐਤਕੀ ਜਿਹੜੀ ਗੈਸ ਪ੍ਰਾਈਸ ਆ, ਉਹ ਘੱਟ ਘਟੀ ਹੈ, ਜਿਹਦੇ ਕਰਕੇ ਇਹ ਮਹਿੰਗਾਈ ਜਿਹੜੀ ਹੈ ਥੋੜੀ ਜੀ ਵੱਧ ਵਧੀ ਹੈ।
ਹੂੰ।